ਬਾਬਰ ਨੂੰ ਜਾਬਰ ਕਹਿ ਕੇ ਵੰਗਾਰਿਆ, ਤੁਹਾਡੇ ਲੋਕਾਂ ਖਾਤਰ ਲੜਿਆ, ਜੇਲ੍ਹਾਂ ਕੱਟੀਆਂ, ਪਰ ਅੱਜ ਉਸੇ ਕੜੀ ਦੇ ਤਹਿਤ ਤੁਸੀਂ ਕਿਸਾਨ, ਮਜ਼ਦੂਰ, ਮੁਲਾਜ਼ਮ ਉਸ ਇਨਕਲਾਬੀ ਯੋਧੇ ਦੀ ਲਹਿਰ ਦੀ ਤਰਜਮਾਨੀ ਕਰਦੇ ਹੋਏ ਇਹਨਾਂ ਰਜਵਾੜਿਆਂ ਨੂੰ ਘੇਰਨ ਦਾ ਅਹਿਦ ਕੀਤਾ ਹੈ, ਕਿਉਂਕਿ ਜਿਹੜੀ ਸਰਕਾਰ ਇਹ ਕਹਿ ਕੇ ਸੱਤਾ 'ਚ ਆਈ ਸੀ ਵੀ ਅਸੀਂ ਆਮ ਘਰਾਂ ਦੇ ਮੁੰਡੇ ਆਂ, ਅਸੀਂ ਆਮ ਘਰਾਂ ਚੋਂ ਉੱਠੇ ਆਂ, ਅਸੀਂ ਤਾਂ ਤੁਹਾਡੇ ਆਂ, ਇਹਨਾਂ ਨੇ ਰੰਗ ਆਪਦਾ ਦਿਖਾਉਣਾ ਸ਼ੁਰੂ ਕਰ ਦਿੱਤਾ। ਜਿਹੜੀਆਂ ਗੱਲਾਂ ਇਹ ਬੇਸ਼ਰਮਾਂ ਵਾਂਗੂ ਮੀਡੀਆ ਤੇ ਆ ਕੇ ਦੱਸ ਰਿਹਾ ਸੀ ਵੀ ਮੈਂ ਬਾਈਕਾਟ ਕੀਤਾ, ਮੰਗਾਂ ਮੇਰੇ ਨਾਲ ਸੰਬੰਧਿਤ ਹੀ ਨਹੀਂ ਸੀ। ਵੀ ਜੇ ਤੇਰੇ ਨਾਲ ਸੰਬੰਧਿਤ ਹੀ ਨਹੀਂ ਸੀ, ਫਿਰ ਤੂੰ 2.5 ਘੰਟੇ ਬੈਠਾ ਕਿਉਂ ਰਿਹਾ? ਤੂੰ ਉਦੋਂ ਨਾ ਕਿਹਾ ਵੀ ਆਹ ਮੰਗਾਂ ਦਾ ਪ੍ਰਧਾਨ ਜੀ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਕਾਹਦੀ ਖਾਤਰ ਤੁਸੀਂ ਮੈਨੂੰ ਬਹਾਇਆ? ਇਸ ਲਈ ਇਹ ਉਹ ਰਜਵਾੜਾ ਸ਼ਾਹੀ ਦੇ ਵਿੱਚ ਇਹਨੇ ਪੈਰ ਧਰਿਆ, ਇਹਨੂੰ ਇਹਦਾ ਜਵਾਬ ਵੀਰੋ ਦੇਣਾ ਪੈਣਾ ਹੈ। ਜੋ ਹਾਲ ਅਕਾਲੀਆਂ ਦਾ ਕੀਤਾ ਹੈ, ਜੋ ਹਸ਼ਰ ਪੰਜਾਬ ਦੇ ਵਿੱਚ ਭਾਜਪਾ ਦਾ ਤੁਸੀਂ ਉਹ ਕੀਤਾ ਹੈ, ਉਹੀ ਹਸ਼ਰ ਇਹਨਾਂ ਦਾ ਕਰਨਾ ਪੈਣਾ ਹੈ। ਇਹਨਾਂ ਦੀ ਮੱਤ ਤਾਂ ਟਿਕਾਣੇ ਆਊਗੀ। ਸਾਡੇ ਜਿਹੜੇ ਪੰਜਾਬ ਨੂੰ ਇਹ ਬਚਾਉਣ ਦੀਆਂ ਗੱਲਾਂ ਕਰਦੇ ਸੀ, ਜਿਹੜੇ ਪੰਜਾਬ ਨੂੰ ਬਚਾਉਣ ਦੀਆਂ ਢੀਂਗਾਂ ਮਾਰਦੇ ਸੀ, ਅੱਜ ਉਹ ਪੰਜਾਬ ਕਿੱਥੇ ਹੈ? ਕੀ ਚਿੱਟਾ ਬੰਦ ਹੋ ਗਿਆ? ਕੀ ਨਸ਼ਾ ਬੰਦ ਹੋ ਗਿਆ? ਜਿਹੜੇ ਪਿੰਡਾਂ ਦੇ ਵਿੱਚ ਛੋਟੇ ਮੋਟੇ ਕੋਈ ਨਸ਼ਾ ਤਸਕਰ ਹੈ, ਉਹਨਾਂ ਦੇ ਘਰ ਢਾਉਣ ਤੇ ਤੁਲੇ ਹੋਏ ਆ। ਇਹ ਡਰਾਮੇਬਾਜ਼ੀ ਕਰਦੇ ਆ ਵੀ ਅਸੀਂ ਨਸ਼ਾ ਤਸਕਰਾਂ ਦੇ ਜ਼ਮੀਨ ਉਹਨਾਂ ਦੀ ਬੈਨ ਕਰ ਲਈ, ਉਹਨਾਂ ਦੇ ਅਸੀਂ ਘਰ ਢਾਹ ਰਹੇ ਹਾਂ। ਉਹਨਾਂ ਦੇ ਤਾਂ ਢਾਹ ਰਹੇ ਆ, ਪਰ ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਹੱਥ ਕਿਉਂ ਨਹੀਂ ਪਾ ਰਹੇ?
ਪਿੱਛੇ ਜਿਹੇ ਖਬਰ ਆਈ ਸੀ ਕਿ ਅਡਾਨੀਆਂ ਦੀ ਪਤਾ ਨਹੀਂ ਕਿੰਨੇ ਕੁਆਂਟਲਾਂ ਦੀ ਸਮੁੰਦਰੀ ਤੱਟ ਤੇ ਖੇਪ ਆਈ ਸੀ ਚਿੱਟੇ ਦੀ। ਉਹਨਾਂ ਨੂੰ ਕਿਉਂ ਨਹੀਂ ਹੱਥ ਪਾ ਰਹੇ ਇਹ? ਵੱਡੇ ਮਗਰਮੱਛਾਂ ਨੂੰ ਫੜ ਲੈਣ, ਪਿੰਡਾਂ ਦੇ ਵਿੱਚ ਤਾਂ ਚਿੱਟਾ ਆਉਣਾ ਆਟੋਮੈਟਿਕਲੀ ਬੰਦ ਹੋ ਜਾਊਗਾ। ਪਰ ਨਹੀਂ ਭਰਾਵੋ, ਇਹ ਆਪਣੇ ਗਰੀਬ ਲੋਕਾਂ ਨੂੰ ਤੰਗ ਕਰਦੇ ਆ। ਕੋਈ ਮੈਂ ਨਸ਼ੇ ਦਾ ਹਮਾਇਤੀ ਨਹੀਂ ਹੈਗਾ, ਪਰ ਘਰ ਢਾਉਣ ਦਾ ਵਿਰੋਧ ਅਸੀਂ ਜ਼ਰੂਰ ਕਰਦੇ ਹਾਂ। ਕਿਸੇ ਗਰੀਬ ਨੇ ਕਿਵੇਂ ਘਰ ਪਾਇਆ ਹੋਊਗਾ, ਉਹ ਨਸ਼ੇ ਦਾ ਉੱਤੇ ਟੈਗ ਲਾ ਕੇ ਉਹਨਾਂ ਦੇ ਘਰ ਢਾਉਣੇ, ਇਹ ਬਹੁਤ ਵੱਡੀ ਕੁਤਾਹੀ ਆ। ਇਸ ਲਈ ਲਾਮਬੰਦ ਹੋਣਾ ਪੈਣਾ ਹੈ। ਨਸ਼ਾ ਇਹਨਾਂ ਤੋਂ ਬੰਦ ਨਹੀਂ ਹੋਇਆ, ਭ੍ਰਿਸ਼ਟਾਚਾਰ ਦੁੱਗਣਾ ਫੈਲ ਗਿਆ। ਕੋਈ ਤਹਿਸੀਲਦਾਰ ਪੈਸਾ ਲਏ ਬਿਨਾਂ ਰਜਿਸਟਰੀ ਨਹੀਂ ਕਰਦਾ। ਹੋਰ ਵੀ ਹਰੇਕ ਮਹਿਕਮੇ ਦੇ ਵਿੱਚ ਰਿਸ਼ਵਤ ਚੱਲਦੀ ਹੈ। ਇਸ ਲਈ ਕੋਈ ਰਿਸ਼ਵਤ ਬੰਦ ਨਹੀਂ ਹੋਈ, ਕੋਈ ਬਦਲਾਅ ਨਹੀਂ ਆਇਆ। ਕਹਿਣ ਦਾ ਭਾਵ ਭਰਾਵੋ, ਬਦਲਾਅ ਤਾਂ ਬੌਂਦਲ ਗਿਆ। ਇਸ ਲਈ ਇਕੱਠੇ ਹੋਣ ਦੀ ਲੋੜ ਹੈ। ਡੰਡੇ 'ਚ ਝੰਡੇ ਪਾ ਕੇ ਸਾਨੂੰ ਤੁਰਨਾ ਪੈਣਾ ਹੈ। ਮਜ਼ਦੂਰਾਂ ਦੇ ਨਾਲ ਜੋਟੀ ਪਾਉਣੀ ਪੈਣੀ ਆ। ਜਿਹੜਾ ਉਹ 17.5 ਏਕੜ ਵਾਲਾ ਕਾਨੂੰਨ ਬਣਿਆ, ਉਹਨੂੰ ਲਾਗੂ ਕਰਾਉਣਾ ਪੈਣਾ ਹੈ। ਪਿੰਡਾਂ ਦੇ ਵਿੱਚ ਜਾਣਾ ਪੈਣਾ, ਜਿਵੇਂ ਤੁਸੀਂ ਬੈਠੇ ਹੋ, ਸਾਰੇ ਮਿਹਨਤਕਸ਼ ਲੋਕ ਹੋ, ਜਾਓ ਪਿੰਡਾਂ ਦੇ ਵਿੱਚ, ਗਰੀਬਾਂ ਮਜ਼ਦੂਰਾਂ ਨੂੰ, ਬੇਜ਼ਮੀਨਾਂ ਕਿਸਾਨਾਂ ਨੂੰ ਦੱਸੋ ਵੀ ਜਿਹੜੇ ਰਜਵਾੜੇ ਧਨਾਢ ਆੜ੍ਹਤੀਏ, ਸੂਦਖੋਰ ਵੱਡੇ ਮਗਰਮੱਛ ਸੈਂਕੜੇ ਏਕੜ ਜ਼ਮੀਨਾਂ ਦੇ ਉੱਤੇ ਮਾਲਕ ਬਣੇ ਬੈਠੇ ਆ, ਉਹਨਾਂ ਜ਼ਮੀਨਾਂ ਦੇ ਮਾਲਕ ਤੁਸੀਂ ਹੋ। ਇਹ ਲੜਾਈ ਇੱਥੇ ਨਹੀਂ ਮੁੱਕਣੀ ਵੀ ਅਸੀਂ ਜਾਂਦੇ ਸੀ ਚੰਡੀਗੜ੍ਹ, ਸਾਨੂੰ ਜਾਣ ਨਹੀਂ ਦਿੱਤਾ। ਇਹ ਲੜਾਈ ਦਾ ਭਰਾਵੋ ਸਿਰ ਧੜ ਦੀਆਂ ਬਾਜ਼ੀਆਂ ਲਾਉਣੀਆਂ ਪੈਣਗੀਆਂ। ਗੱਲ ਜ਼ਮੀਨਾਂ ਤੇ ਆ ਕੇ ਹੋਣੀ ਆ, ਡਾਂਗ ਪੱਟ ਦੇ ਉੱਤੇ ਚੱਲਣੀ ਆ। ਫੇਰ ਉਹ ਜੰਗ ਦਾ ਮੈਦਾਨ ਕਿੱਥੇ ਬਣਦਾ? ਉਹ ਸਰਹੰਦ ਦੀ ਦੀਵਾਰ ਬਣਦੀ ਆ ਕਿ ਉਹ ਮੁੱਦਕੀ ਦਾ ਮੈਦਾਨ ਬਣਦਾ ਹੈ? ਉਹ ਰਣ ਤੱਤੇ ਦੇ ਵਿੱਚ ਤੁਹਾਨੂੰ ਜੂਝਣਾ ਪੈਣਾ ਹੈ। ਵੱਡੀ ਮਾਤਰਾ ਵਿੱਚ ਕੁਰਬਾਨੀਆਂ ਦੇਣੀਆਂ ਪੈਣੀਆਂ, ਸਿਰ ਲੱਗਣਗੇ, ਪਰ ਇਹ ਸੂਦਖੋਰਾਂ ਨੂੰ ਇਹ ਦੇਸ਼ ਦੇ ਵਿੱਚੋਂ, ਵਾਹਿਗੁਰੂ, ਸੂਦਖੋਰ ਨਹੀਂ, ਇਹਨਾਂ ਰਜਵਾੜਿਆਂ ਨੂੰ, ਇਹਨਾਂ ਧਨਾਢਾਂ ਨੂੰ ਇਹਨਾਂ ਦੇਸ਼ ਦੇ ਵਿੱਚੋਂ ਭਜਾਵਾਂਗੇ ਤੇ ਰਾਜ ਕਿਰਤੀ ਲੋਕਾਂ ਦਾ ਹੋਊਗਾ, ਇਨਕਲਾਬੀ ਲੋਕਾਂ ਦਾ ਹੋਊਗਾ। ਇੱਕ ਸ਼ਾਇਰ ਦੇ ਬੋਲ ਨੇ, ਕਹਿੰਦਾ, ਕੀ ਹੋਇਆ ਜੇ ਯਾਰ ਤੇਰੇ ਤਕੜੇ ਨੇ ਸ਼ਾਹਾ, ਸਾਡੇ ਅਟਲਾਂ ਵਾਲੇ ਹੱਥ ਬੜੇ ਕਰੜੇ ਨੇ ਸ਼ਾਹਾ, ਸਾਡੇ ਅਟਲਾਂ ਵਾਲੇ ਹੱਥ ਬੜੇ ਕਰੜੇ ਨੇ ਸ਼ਾਹਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।